ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਜਿੰਨੇ ਵੀ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਜਿਵੇਂ ਤੁਹਾਨੂੰ ਪਤਾ ਕਿ ਤੁਹਾਡੇ ਆਪਾਂ ਕੰਮ ਦੀਆਂ ਗੱਲਾਂ ਲੈ ਕੇ ਆਉਣਾ ਵੀ ਜੋ ਇਹਦੇ ਨਾਲ ਤੁਹਾਡਾ ਫਾਇਦਾ ਹੋ ਸਕੇ। ਅੱਜ ਆਪਾਂ ਗੱਲ ਕਰ ਰਹੇ ਹਾਂ ਲਾਲ ਲਕੀਰ ਵਾਲੇ ਮਕਾਨਾਂ ਬਾਰੇ, ਜਿਨ੍ਹਾਂ ਦੀ ਰਜਿਸਟਰੀ ਹੋਣ ਲੱਗ ਗਈ ਹੈ, ਵੀ ਇਹਨਾਂ ਦੀ ਰਜਿਸਟਰੀ ਕਿਵੇਂ ਹੋਊਗੀ, ਕਿਵੇਂ ਸਾਰੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਵਿੱਚ ਖਾਸ ਤੌਰ ਤੇ ਪਿੰਡਾਂ ਵਾਲਿਆਂ ਵਾਸਤੇ ਆ ਕਿ ਇਹ ਲਾਲ ਲਕੀਰ ਵਾਲੀ ਪ੍ਰਾਪਰਟੀ ਹੈ ਜਿਹੜੀ 90% ਘਰ ਪਿੰਡਾਂ ਦੇ ਲਾਲ ਲਕੀਰ ਦੇ ਅੰਦਰ ਹੀ ਹੈ। ਸ਼ਹਿਰਾਂ ਵਿੱਚ ਇਹ ਪ੍ਰਾਪਰਟੀ ਬਹੁਤ ਘੱਟ ਹੁੰਦੀ ਹੈ, 10% ਦੇ ਕਰੀਬ ਹੀ ਹੁੰਦੀ ਹੈ। ਜਿਹੜੇ ਘਰ ਲਾਲ ਲਕੀਰ ਦੇ ਵਿੱਚ ਆਉਂਦੇ ਹਨ, ਉਹਨਾਂ ਦੀ ਰਜਿਸਟਰੀ ਹੋਣ ਜਾ ਰਹੀ ਹੈ। ਇਹ ਪ੍ਰੋਸੈਸ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਚੱਲ ਰਿਹਾ ਹੈ। ਪਿੰਡ ਪਿੰਡ ਵਿੱਚ ਘਰਾਂ ਦੇ ਨਕਸ਼ੇ ਤਿਆਰ ਹੋ ਰਹੇ ਹਨ। ਇਹ ਨਕਸ਼ੇ ਡਰੋਨ ਨਾਲ ਬਣ ਰਹੇ ਹਨ। ਕੁਝ ਦਿਨਾਂ ਵਿੱਚ ਸਾਰੇ ਪਿੰਡਾਂ ਦੇ ਨਕਸ਼ੇ ਮੁਕੰਮਲ ਤੌਰ ਤੇ ਬਣ ਕੇ ਤਿਆਰ ਹੋ ਜਾਣਗੇ। ਇਸ ਦੀ ਤਿਆਰੀ ਲਈ ਤੁਹਾਡੇ ਪਿੰਡ ਦੇ ਪਟਵਾਰੀ, ਨੰਬਰਦਾਰ ਘਰਾਂ ਵਿੱਚ ਆ ਕੇ ਨਿਸ਼ਾਨਦੇਹੀ ਕਰ ਰਹੇ ਹਨ। ਜੋ ਵੀ ਕਿਸੇ ਘਰ ਦੇ ਕਿਸੇ ਵੀ ਮੈਂਬਰ ਦੇ ਨਾਮ ਤੇ ਘਰ ਜਾਂ ਪਲਾਟ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਬਾਅਦ ਵਿੱਚ ਕੋਈ ਪ੍ਰੋਬਲਮ ਨਾ ਆਵੇ, ਇਸ ਲਈ ਤੁਹਾਨੂੰ ਘਰ ਦੇ ਮੋਹਤਬਰ ਬੰਦੇ ਜਾਂ ਘਰ ਪਰਿਵਾਰ ਦੇ ਮੈਂਬਰਾਂ ਦੀ ਰਾਏ ਦੇ ਨਾਲ ਹੀ ਤੁਹਾਡਾ ਘਰੇ ਨੰਬਰਦਾਰ, ਪਟਵਾਰੀ ਆਉਣਗੇ। ਪੈਨ ਕਾਰਡ, ਆਧਾਰ ਕਾਰਡ ਤੇ ਤੁਹਾਡਾ ਫੋਨ ਨੰਬਰ ਜਿਸ ਵਿੱਚ ਰਜਿਸਟਰਡ ਹੋਊਗਾ। ਇਹ ਨਾ ਸੋਚਿਓ ਕਿ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਆਧਾਰ ਕਾਰਡ ਦੇ ਦਿੱਤਾ ਹੈ ਵੀ ਮਕਾਨ ਉਸ ਦੇ ਨਾਂ ਹੋ ਜਾਵੇਗਾ। ਜੋ ਤੁਹਾਡੇ ਮੈਂਬਰ, ਪਟਵਾਰੀ, ਸਰਪੰਚ ਤੁਹਾਡੇ ਘਰ ਆਉਣਗੇ, ਉਹ ਤੁਹਾਡੀ ਸਾਰੀ ਜਾਂਚ ਪੜਤਾਲ ਕਰਨਗੇ। ਤੁਹਾਡਾ ਪਲਾਟ ਕਿੰਨੇ ਮਰਲੇ ਜਗ੍ਹਾ ਇਹ ਮੇਨ ਮਾਲਕ ਦੇ ਨਾਮ ਤੇ ਹੀ ਹੋਊਗਾ ਜਾਂ ਤੁਹਾਡੇ ਪਰਿਵਾਰ ਦੀ ਸਹਿਮਤੀ ਨਾਲ ਤੁਸੀਂ ਕਿਸੇ ਵੀ ਨਾਮ ਤੇ ਇਹ ਰਜਿਸਟਰੀ ਹੈ ਜਿਹੜੀ ਉਹ ਕਰਵਾ ਸਕਦੇ ਹੋ। ਇਸ ਦੀ ਪਹਿਲਾਂ ਜਾਂਚ ਹੋਊਗੀ ਸਾਰੀ। ਨੰਬਰਦਾਰ ਪਿੰਡ ਦੀ ਸਾਂਝੀ ਜਗ੍ਹਾ ਵਿੱਚ ਜਦੋਂ ਨਕਸ਼ਾ ਤਿਆਰ ਹੋ ਗਿਆ, ਇਸ ਦੀ ਜਾਂਚ ਕੀਤੀ ਜਾਊਗੀ, ਇਹ ਸਹੀ ਹੈ ਕੁਛ, ਇਸ ਵਿੱਚ ਗਲਤ ਤਾਂ ਨਹੀਂ ਹੋ ਰਿਹਾ। ਇਸ ਨਕਸ਼ੇ ਦੇ ਵਿੱਚ ਤੁਸੀਂ ਤੁਹਾਡੇ ਜਿਹੜੇ ਘਰ ਵਿੱਚ ਰਹਿ ਰਹੇ ਹੋ ਜਾਂ ਪਲਾਟ ਆ ਤੁਹਾਡਾ, ਉਸਦਾ ਰਕਬਾ ਤੁਸੀਂ ਚੰਗੀ ਤਰ੍ਹਾਂ ਜਾਂਚ ਕਰ ਲੈਣੀ ਹੈ ਵੀ ਕਿੰਨੇ ਮਰਲੇ, ਕਿੰਨੇ ਕਨਾਲ, ਕਿੰਨੇ ਸਕੁਏਅਰ ਫੁੱਟ ਸਾਡੀ ਜਗ੍ਹਾ ਬਣਦੀ ਹੈ। ਬਾਅਦ ਵਿੱਚ ਇਸ ਦੀ ਕੋਈ ਜਾਂਚ ਕੋਈ ਨਹੀਂ ਹੋਊਗੀ। ਪਹਿਲਾਂ ਹੀ ਤੁਸੀਂ ਸਾਰਾ ਕੰਮ ਗੌਰ ਨਾਲ ਕਰਨਾ ਕਿ ਕਿਸੇ ਨਾਲ ਕੋਈ ਵੱਧ ਘੱਟ ਜਗ੍ਹਾ ਨਾਮ ਤੇ ਟਰਾਂਸਫਰ ਨਾ ਹੋ ਜਾਵੇ। ਰਜਿਸਟਰੀ ਆ ਜਿਹੜੀ ਉਹ ਓਨੇ ਨਾਮਾਂ ਤੇ ਹੀ ਬੋਲੂਗੀ ਜਿੰਨੇ ਤੁਹਾਡੇ ਘਰ ਦੇ ਮੈਂਬਰ ਆ ਜਾਂ ਸਕੇ ਭਰਾ ਏ, ਉਹਨਾਂ ਭਰਾਵਾਂ ਦਾ ਵੇਰਵਾ ਜ਼ਰੂਰ ਪਵਾਓ। ਜਦੋਂ ਤੁਹਾਡੀ ਜਾਂਚ ਪੜਤਾਲ ਸਾਰੀ ਪੂਰੀ ਹੋ ਗਈ ਤਾਂ ਇਸ ਦਾ ਜਿਹੜਾ ਨਕਸ਼ਾ ਹੈ ਉਹ ਬਣ ਕੇ ਤੁਹਾਡੇ ਪਿੰਡ ਦੀ ਕਿਸੇ ਵੀ ਸਾਂਝੀ ਜਗ੍ਹਾ ਦੇ ਨੰਬਰਦਾਰਾਂ ਕੋਲੋਂ ਉਹ ਨਕਸ਼ਾ ਮਿਲ ਜਾਊਗਾ, ਜਿਸ ਵਿੱਚ ਤੁਸੀਂ ਆਪਣਾ ਮਕਾਨ, ਪਲਾਟ ਚੈੱਕ ਕਰ ਸਕਦੇ ਹੋ। ਜੇ ਕਿਸੇ ਦੀ ਜਗ੍ਹਾ ਵੱਧ ਘੱਟ ਜਾਂ ਕਿਸੇ ਨਾਮ ਗਲਤ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਆਪਣੇ ਪਿੰਡ ਦੇ ਨੰਬਰਦਾਰ ਪਟਵਾਰੀ ਕੋਲ ਜਾ ਕੇ ਇਸ ਨੂੰ ਸਹੀ ਕਰਵਾ ਸਕਦੇ ਹੋ। ਇਸ ਦਾ ਸਮਾਂ 40 ਦਿਨ ਦਿੱਤਾ ਜਾਊਗਾ ਤੁਹਾਨੂੰ। ਬਾਅਦ ਵਿੱਚ ਇਸ ਦੇ ਵਿੱਚ ਉਸ ਤੋਂ ਬਾਅਦ ਕੋਈ ਦਰੁਸਤੀ ਨਹੀਂ ਹੋਵੇਗੀ। ਇਸ ਲਈ ਆਪਾਂ ਪਹਿਲਾਂ ਹੀ ਧਿਆਨ ਨਾਲ ਇਹ ਕੰਮ ਕਰਵਾਉਣਾ। ਪਿੰਡਾਂ ਵਾਲਿਆਂ ਲਈ ਇਹ ਵੀਡੀਓ ਇਸ ਕਰਕੇ ਹੈ ਕਿਉਂਕਿ ਪਿੰਡਾਂ ਦੀ ਘਰਾਂ ਦੀ ਜੋ ਆਬਾਦੀ ਆ, ਉਹ 90% ਲਾਲ ਲਕੀਰ ਦੇ ਅੰਦਰ ਹੀ ਨਿਰਭਰ ਹੈ। ਇਸ ਲਈ ਪਹਿਲਾਂ ਉਸ ਵਿੱਚ ਬਹੁਤ ਮੁਸ਼ਕਲ ਆਉਂਦੀ ਸੀ, ਜੇ ਕਿਸੇ ਨੇ ਮਕਾਨ ਨਾਂ ਕਰਵਾਉਣਾ ਜਾਂ ਨਹੀਂ ਕਰਵਾਉਣਾ, ਕਿਵੇਂ ਕਰਵਾਉਣ ਦੀ ਖਾਤਰ ਬਹੁਤ ਪ੍ਰੋਬਲਮ ਆਉਂਦੀ ਸੀਗੀ। ਇਸ ਲਈ ਇਹ ਐਲਾਨ ਜੇ ਕਾਨੂੰਨ ਪਾਸ ਆ ਜਿਹੜਾ ਚੰਨੀ ਸਰਕਾਰ ਨੇ ਕੀਤਾ ਸੀ, ਇਹ ਹੁਣ ਚੱਲਿਆ ਇਹ ਸਰਕਾਰ ਵੱਲੋਂ। ਹੁਣ ਪਿੰਡ ਪਿੰਡ ਇਹਦੀ ਜਾਂਚ ਹੋ ਰਹੀ ਹੈ ਅਤੇ ਜਲਦੀ ਹੀ ਤੁਹਾਡੇ ਮਕਾਨ ਤੁਹਾਡੇ ਨਾਂ 'ਤੇ ਰਜਿਸਟਰਡ ਕਰ ਦਿੱਤੇ ਜਾਣਗੇ। ਇੱਕ ਮੇਨ ਗੱਲ ਹੋਰ ਆ, ਤੁਹਾਡੇ ਪਰਿਵਾਰ ਵਿੱਚ, ਜਿਵੇਂ ਕਿ ਆਪਣੇ ਪਿੰਡਾਂ ਵਿੱਚ ਜੁਆਇੰਟ ਫੈਮਲੀਆਂ, ਜੁਆਇੰਟ ਰਹਿਣਾ ਵੀ ਚਾਹੀਦਾ। ਜਿੱਦਾਂ ਕਿ ਪਰਿਵਾਰ ਵਿੱਚ ਦੋ ਭਰਾ ਜਾਂ ਤਿੰਨ ਭਾਈ ਹਨ, ਉਹਨਾਂ ਤਿੰਨਾਂ ਦੇ ਹੀ PAN card, Aadhaar card, phone number, ਤਾਂ ਕਿ ਤਿੰਨਾਂ ਦੇ ਨਾਮ 'ਤੇ ਇੱਕੋ ਜਿਹੀ ਜਗ੍ਹਾ ਹੋ ਸਕੇ, ਕਿਸੇ ਨਾਲ ਕੋਈ ਠੱਗੀ ਧੋਖਾ ਨਾ ਹੋਵੇ। ਇਸ ਲਈ ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਖੜ੍ਹੀ ਹੁੰਦੀ। ਆਪਣਾ ਧਿਆਨ ਨਾਲ ਕੰਮ ਕਰਵਾਓ ਸਾਰਾ। ਕਈ ਵੀਰ ਕਹਿ ਰਹੇ ਹਨ ਕਿ ਸਾਡੇ ਘਰ ਤਾਂ ਹਾਲੇ ਕੋਈ ਨੰਬਰਦਾਰ ਪਟਵਾਰੀ ਨਹੀਂ ਆਇਆ। ਇਹ ਨਿਸ਼ਾਨਦੇਹੀ ਹੋ ਰਹੀ ਆ, ਨੰਬਰਦਾਰ ਸਰਪੰਚ ਘਰ ਘਰ ਜਾ ਕੇ ਕੰਮ ਕਰ ਰਹੇ ਹਨ। ਜੇ ਕਿਸੇ ਦੇ ਘਰ ਨਹੀਂ ਵੀ ਆਏ, ਤੁਸੀਂ ਆਪ ਵੀ ਆਪਣਾ ਫਰਜ਼ ਸਮਝ ਕੇ ਨੰਬਰਦਾਰ ਪਟਵਾਰੀ ਨੂੰ ਮਿਲ ਕੇ ਇਹ ਆਪਣਾ ਕੰਮ ਕਰਵਾ ਸਕਦੇ ਹੋ, ਕਿਉਂਕਿ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣੀ ਕੰਮ ਲਈ ਜ਼ਿੰਮੇਵਾਰੀ ਸਮਝੀਏ। ਇਸ ਲਈ ਉਹਨਾਂ ਨੂੰ ਸਾਥ ਦੇਣ ਦੀ, ਆਪਣੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਇਹ ਰਜਿਸਟਰੀ ਹੋਣ ਨਾਲ ਆਪਾਂ ਨੂੰ ਗਰੀਬ ਪਰਿਵਾਰਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ। ਪਹਿਲੀ ਗੱਲ ਤਾਂ ਕਰਜ਼ੇ ਤੋਂ ਬਚੋ ਜਿੰਨਾ ਬਚਿਆ ਸਕਦਾ। ਬਾਕੀ ਜੇ ਕਿਸੇ ਨੇ ਸਹੀ ਢੰਗ ਨਾਲ ਕੋਈ ਕੰਮ ਕਰਨਾ ਜਾਂ ਆਪਣੇ ਮਕਾਨ ਲਈ ਲੋਨ ਕਰਵਾਉਣਾ, ਆਪਾਂ ਸਰਕਾਰ ਤੋਂ ਲੋਨ ਕਰਵਾ ਸਕਦੇ ਹਾਂ, ਜਿਸ ਵਿੱਚ ਬਹੁਤ ਸਬਸਿਡੀ ਵਾਲੀਆਂ ਸਕੀਮਾਂ ਵੀ ਹੁੰਦੀਆਂ ਹਨ ਅਤੇ ਤੁਹਾਨੂੰ ਕਿਸੇ ਤੋਂ ਕੋਈ ਵਿਆਜੂ ਪੈਸਾ ਨਹੀਂ ਲੈਣ ਦੀ ਲੋੜ। ਤੁਸੀਂ ਆਪਣੀ ਪ੍ਰੋਪਰਟੀ 'ਤੇ ਬਣਦਾ ਲੋਨ ਲੈ ਸਕਦੇ ਹੋ ਜੇ ਕਿਸੇ ਨੇ ਕੋਈ ਕੰਮ ਕਾਰ ਕਰਨਾ। ਵੈਸੇ ਲੋਨ ਨਹੀਂ ਲੈਣਾ ਚਾਹੀਦਾ, ਆਪਣੀ ਮਿਹਨਤ ਨਾਲ ਕੰਮ ਕਰੋ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਸ਼ੇਅਰ ਕਰ ਦਿਓ ਜੀ।